ਲੁਧਿਆਣਾ ਦੇ ਅਧੀਨ ਦੇ ਥਾਣਾ ਮੁਲਾਕ ਪਰਦਾਖਾ ਵਿਖੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੁਨੀਪ ਮਾਰ ਸਨੁ ਸੁਨੀਪ ਮਾਰ ਜੋ ਗਿਲੀਓ ਨਜ਼ਰ ਰਹਿਣ ਵਾਲਾ ਇਹ ਸ਼ਖਸ ਵੱਖ-ਵੱਖ ਬੈਂਕਾਂ ਦੇ ਏਟੀਐਮ ਮਸ਼ੀਨਾਂ ਤੇ ਭੋਲੇ-ਭਾਲੇ ਲੋਕਾਂ ਨਾਲ ਉਹਨਾਂ ਦਾ ਏਟੀਐਮ ਕਾਰਡ ਬਦਲ ਕੇ ਉਹਨਾਂ ਨੂੰ ਲੁੱਟੀ ਮਾਰਿਆ ਜਿਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਦੇ ਉਹਦੀ ਗੀਮ ਵੱਲੋਂ ਬੜੀ ਜੀ ਮਿਹਨਤ ਦੇ ਨਾਲ ਇਸ ਸ਼ਖਸ ਨੂੰ ਕਾਬੂ ਕੀਤਾ ਗਿਆ ਇਸ ਕੋਲੋਂ ਸਾਨੂੰ ਵੱਖਰੇ-ਵੱਖਰੇ 17 ਬੈਂਕਾਂ ਦੇ ਅਨਾਸੀ ਦੇ ਕਰੀਬ 18 ਕਾਰਡ ਬਣਾ ਹੋਏ ਹਨ ਇਸ ਤੋਂ ਇਲਾਵਾ ਜਦੋਂ ਇਹਦੀ ਪੁਸ਼ਕਸ਼ ਕੀਤੀ ਗਈ ਤਾਂ ਪੁਸ਼ਕਸ਼ ਪਤਾ ਲੱਗਾ ਕਿ ਜੋ ਇਸ ਦਾ ਮੋਟਰ ਸਪੈਂਡੀ ਹੈ ਉਸ ਮੁਤਾਬਕ ਇਹ ਆਪਣੇ ਸਿਰ ਦੇ ਉੱਪਰ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਚੰਗਾ ਸ਼ਖਸ ਦਿਖਾਉਂਦਾ ਉਸ ਤੋਂ ਬਾਅਦ ਇਹ ਏਟੀਐਮ ਮਸ਼ੀਨਾਂ ਦੇ ਬਾਹਰ ਜਾਂਦਾ ਜਿੱਥੇ ਵੀ ਅਗਰ ਕੋਈ ਬਜ਼ੁਰਗ ਜਾਂ ਕੋਈ ਜਨਾਨੀ ਜਿਸ ਨੂੰ ਏਟੀਐਮ ਕਾਰਡ ਚਲਾਉਣਾ ਨਹੀਂ ਆਉਂਦਾ ਉਸ ਨੂੰ ਜਾ ਕੇ ਕਹਿੰਦਾ ਕਿ ਮੈਂ ਤੁਹਾਡੀ ਕਿਵੇਂ ਹੈਲਪ ਕਰ ਸਕਦਾ ਹਾਂ ਇਹ ਉਹਨਾਂ ਤੋਂ ਏਟੀਐਮ ਕਾਰਡ ਬਦਲੇ ਆਪਣਾ ਆਈਡੈਂਟੀਫਾਈ ਕਾਰਡ ਜੋ ਸਿਮਹ ਨਾਲ ਬਦਲ ਦਿੰਦਾ ਸੀਗਾ ਫਿਰ ਜਦੋਂ ਉਹ ਬਦਲਿਆ ਹੋਇਆ ਆਈਡੈਂਟੀਫਾਈ ਕਾਰਡ ਲਗਾ ਕੇ ਆਪਣਾ ਪਿੰਨ ਭਰਦੇ ਸੀ ਤਾਂ ਇਹ ਚੋਰੀ ਛਿਪੇ ਉਸਦਾ ਪੇਡੀਆਂ ਦਾ ਪਿੰਨ ਵੀ ਪੜ੍ਹ ਲੈਂਦਾ ਸੀ ਜਿਸ ਤੋਂ ਬਾਅਦ ਜਦੋਂ ਉਹ ਸਭ ਕਿਉਂਕਿ ਇਸਦੇ ਪੈਸੇ ਨਹੀਂ ਨਿਕਲਦੇ ਸਨ ਕਿਉਂਕਿ 80% ਦਾ ਬਦਲ ਚੁੱਕਾ ਸੀ ਇਹ ਬਾਅਦ ਵਿੱਚ ਕਿਸੇ ਹੋਰ ਆਈਡੈਂਟੀਫਾਈ ਤੇ ਜਾਂਦਾ ਸੀ ਤੇ ਬਦਲੇ ਹੋਏ ਆਈਡੈਂਟੀਫਾਈ ਨਾਲ ਜੋ ਚੁਰਾਇਆ ਹੋਇਆ ਪਿੰਨ ਕਾੜਾ ਉਸਦੇ ਨਾਲ ਲੋਕਾਂ ਦੇ ਲੱਖਾਂ ਰੁਪਏ ਕਢਵਾ ਕੇ ਉਹਨਾਂ ਨੂੰ ਠਗੀ ਮਾਰਦੇ ਸੀ ਜੋਦੇ ਇਸ ਦੀ ਪੁਸ਼ਕਸ਼ ਸਰ ਦਾ ਸਾਨੂੰ ਪਤਾ ਲੱਗਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਇਸ ਦੇ ਪੰਜ ਮੁਕਦਮੇ ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕਿ ਲੁਧਿਆਣਾ ਕਮਿਸ਼ਨਰ ਖੰਨਾ ਫਾਜ਼ੇਗੜ ਸਾਹਿਬ ਸਮਰੂਪ ਜੰਗਰਾਉ ਵਿਖੇ ਇਸ ਦੇ ਖਿਲਾਫ ਇਸੇ ਤਰੀਕੇ ਦੇ ਕਾਫੀ ਮੁਕਦਮੇ ਦਰਜੇ ਸੋ ਇਹ ਸਾਨੂੰ ਕਾਫੀ ਟਾਈਮ ਤੋਂ ਪਹਾਲ ਰਖ ਸੀ ਜਿਵੇਂ ਸਾਡੇ ਕੋਲ ਇਸ ਦੇ ਖਿਲਾਫ ਕਾਫੀ ਸ਼ਿਕਾਇਤਾਂ ਵੀ ਮਸੂਰ ਹੋਈਆਂ ਸਰ ਸੋ ਜੋ ਇਸ ਦੀ ਅਗਨੀ ਪੁਸ਼ਕਸ਼ ਕੀਤੀ ਹੈ ਇਸ ਨੇ ਪੁਸ਼ਕਸ਼ ਇਸ ਮੰਨਿਆ ਵਾ ਕਿ ਉਸ ਨੇ ਜੋ 78 ਪਾਰਟੀਆਂ ਨੇ ਵਕਤ-ਵਕਤ ਦਿੱਲੀ ਚੂਰ ਬਾਜ਼ਾਰ ਤੋਂ ਲੈ ਕੇ ਆਏ ਜਿਸ ਤੋਂ ਬਾਅਦ ਇਹ ਇਹ ਕਾਰ ਬਦਲ ਕੇ ਅਗਲੇ ਦਸਤੀ ਕਾਰ ਲੈ ਕੇ ਉਹਦੇ ਪੈਸੇ ਕਰਵਾ ਲੈਂਦੇ। ਇਸਨੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਫੈਲਵਾ ਦਿੱਤਾ ਮੰਨੀਆਂ ਹੈ। ਸੋ ਅਸੀਂ ਇਹ ਉਹ ਡਿਟੇਲ ਗੈਦਰ ਕਰਦੇ ਹਾਂ ਉਹਨਾਂ ਜੋ ਮਾਲਕ ਨਹੀਂ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਇਸ ਵੀਡੀਓ ਦੇ ਜਰੀਏ ਵੀ ਸਾਰੇ ਲੋਕਾਂ ਨੂੰ ਇਹ ਹੀ ਕਹਾਂਗਾ ਕਿ ਅਗਰ ਕਿਸੇ ਵੀ ਬੰਦੇ ਦੇ ਨਾਲ ਅਗਰ ਪੀਟੀਐਮ ਬਦਲ ਕੇ ਉਸ ਨਾਲ ਕਰਦੀ ਹੋਈ ਹੈ ਤਾਂ ਤੁਰੰਤ ਲੁਧਿਆਣਾ ਧਿਆਨ ਦੇ ਜਾਂ ਐਸਐਸਓ ਦਾਕਾ ਜਾਂ ਮੇਰੇ ਨਾਲ ਡੀਐਸਪੀ ਦਾਕਾ ਨਾਲ ਸੰਬੰਧ ਕਰੋ। ਤਾਕਿ ਸਾਨੂੰ ਲੋਕਾਂ ਨੂੰ ਇਸ ਮਾਮਲੇ ਵਿੱਚ ਹੁੰਦਾ ਇਹ ਬਣਾ ਸਕੀਏ ਤੇ ਜੋ ਉਹਨਾਂ ਦੇ ਪੈਸੇ ਠੱਗੇ ਗਏ ਨੇ ਉਹ ਬੈਂਕ ਤੋਂ ਜਾਂ ਫਿਰ ਸਟੋਰ ਤੋਂ ਜੋ ਵੀ ਰਿਕਵਰੀ ਕਰਾਂਗੇ ਉਹਨਾਂ ਨੂੰ ਵਾਪਸ ਲਵਾ ਸਕੀਏ ਸੋ ਅਸੀਂ ਕ੍ਰਾਈਮ ਦੇ ਅਗੇਂਸਟ ਜੇ ਸਾਨੂੰ ਕੋਈ ਵੀ ਹੋਰ ਵੀ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਕੋਲ ਇਸ ਬੰਦੇ ਦਾ 3 ਦਿਨ ਦਾ ਰਿਮਾਂਡ ਤੇ ਹੈ ਸੋ ਰਿਮਾਂਡ ਕਰਾਉਣ ਦੇ ਉਹ ਵੀ ਡੀਟੇਲ ਦੇ ਵਿੱਚ ਕੁਝ ਕੀਤੀ ਜਾਓ ਤੇ ਹੋਰ ਵੀ ਇਸ ਤੋਂ ਕਾਫੀ ਰਿਕਵਰੀ ਵਾਰਦਾਤਰ ਫੇਸ ਹੋਣ ਦੀ ਸਾਨੂੰ ਉਮੀਦ ਹੈ ਲੁਧਿਆਣਾ ਜ਼ਿਲ੍ਹੇ ਦੇ ਥਾਣਾ ਮੁਲਾਕੋ ਦਾਖਾ ਵਿਖੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੀ ਸੁਨੀਤ ਕੁਮਾਰ ਸਨਮ ਸੁਨੀਤ ਕੁਮਾਰ ਜੋ ਗਿੱਲ੍ਹਾ ਨਗਰ ਇਹਨਾਂ ਵਾਲਾ ਇਹ ਸ਼ਖਸ਼ ਵੱਖ-ਵੱਖ ਬੈਂਕਾਂ ਦੇ ਏਟੀਐਮ ਮਸ਼ੀਨਾਂ ਤੇ ਭੋਲੇ-ਭਾਲੇ ਲੋਕਾਂ ਨਾਲ ਉਹਨਾਂ ਦਾ ਏਟੀਐਮ ਕਾਰਡ ਬਦਲ ਕੇ ਉਹਨਾਂ ਨੂੰ ਫੜੀ ਮਾਰਿਆ ਜਿਸ ਤੋਂ ਬਾਅਦ ਸਾਡੇ ਐਸਐਚਓ ਡਾਕਟਰ ਦੇ ਨਾਲ ਦੀ ਟੀਮ ਵੱਲੋਂ ਅ ਬੜੀ ਮਿਹਨਤ ਦੇ ਨਾਲ ਇਸ ਸ਼ਖਸ਼ ਨੂੰ ਕਾਬੂ ਕੀਤਾ ਗਿਆ ਇਸ ਕੋਲੋਂ ਸਾਨੂੰ ਵੱਖਰੇ-ਵੱਖਰੇ 17 ਬੈਂਕਾਂ ਦੇ 79 ਦੇ ਕਰੀਬ ਏਟੀਐਮ ਕਾਰਡ ਬਰਾਮਦ ਹੋਏ ਹਨ ਇਸ ਤੋਂ ਇਲਾਵਾ ਜਦੋਂ ਇਹਦੀ ਪੁਸ਼ਕਸ਼ ਕੀਤੀ ਗਈ ਤਾਂ ਪੁਸ਼ਕਸ਼ ਪਤਾ ਲੱਗਾ ਕੀ ਜੋ ਇਸ ਦਾ ਮੋਟਰਸਪੈਂਡੀ ਹੈ ਉਸ ਮੁਤਾਬਕ ਇਹ ਆਪਣੇ ਸਿਰ ਦੇ ਉੱਪਰ ਪੱਗ ਬੰਨ ਕੇ ਆਪਣੇ ਆਪ ਨੂੰ ਚੰਗਾ ਸ਼ਖਸ ਦਿਖਾਉਂਦਾ ਉਸ ਤੋਂ ਬਾਅਦ ਇਹ ਏਟੀਐਮ ਮਸ਼ੀਨਾਂ ਦੇ ਬਾਹਰ ਜਾਂਦਾ ਜਿੱਥੇ ਵੀ ਜੇਕਰ ਕੋਈ ਬਜ਼ੁਰਗ ਜਾਂ ਕੋਈ ਜਨਾਨੀ ਜਿਸ ਨੂੰ ਏਟੀਐਮ ਕਾਰਡ ਚਲਾਉਣਾ ਨਹੀਂ ਆਉਂਦਾ ਉਸ ਨੂੰ ਜਾ ਕੇ ਕਹਿੰਦਾ ਕਿ ਮੈਂ ਤੁਹਾਡੀ ਕਿਵੇਂ ਹੈਲਪ ਕਰ ਸਕਦਾ ਹ ਇਹ ਉਹਨਾਂ ਤੋਂ ਏਟੀਐਮ ਕਾਰਡ ਬਦਲੇ ਆਪਣਾ ਏਟੀਐਮ ਕਾਰਡ ਉਸ ਦੇ ਮੈਂ ਨਾਲ ਬਦਲ ਦਿੰਦਾ ਸੀ ਫਿਰ ਜਦੋਂ ਉਹ ਬਦਲਿਆ ਹੋਇਆ ਏਟੀਐਮ ਕਾਰਡ ਲਗਾ ਕੇ ਆਪਣਾ ਪਿੰਨ ਭਰਦੇ ਸੀ ਤਾਂ ਇਹ ਚੋਰੀ ਛੁੱਪੇ ਉਸ ਦਾ ਪੈਡ ਵੀ ਉਹਦਾ ਪੈਨ ਵੀ ਪੜਵੰਦਾ ਸੀ ਜਿਸ ਤੋਂ ਬਾਅਦ ਜਦੋਂ ਉਹ ਸਭ ਕਿਉਂਕਿ ਇਸ ਦੇ ਪੈਸੇ ਨਹੀਂ ਨਿਕਲਦੇ ਸਨ ਕਿਉਂਕਿ 80 ਦਾ ਬਦਲ ਦਿੱਤਾ ਸੀ ਇਹ ਬਾਅਦ ਵਿੱਚ ਕਿਸੇ ਹੋਰ ਏਟੀਮ ਤੇ ਜਾਂਦਾ ਸੀ ਤੇ ਬਦਲੇ ਹੋਏ 80 ਨਾਲ ਜੋ ਚੁਰਾਇਆ ਹੋਇਆ ਪੈਨ ਕਾਰਡਾ ਉਸ ਦੇ ਨਾਲ ਲੋਕਾਂ ਦੇ ਲੱਖਾਂ ਰੁਪਏ ਘਟ ਭਾ ਕੇ ਉਹਨਾਂ ਨੂੰ ਠਗੀ ਮਾਰਿਆ ਸੀ ਜਦੋਂ ਇਸ ਦੀ ਕੁਝ ਕੁਸ਼ਲ ਸਾਨੂੰ ਪਤਾ ਲੱਗਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਇਸ ਦੇ ਪੰਜ ਮੁਕਦਮੇ ਜੋ ਕਿ ਲਗਭਗ ਜਿਨ੍ਹਾਂ ਦੇ ਵਿੱਚ ਜਿਵੇਂ ਕਿ ਲੁਧਿਆਣਾ ਕਮਿਸ਼ਨਰ ਖੰਨਾ ਫਾਦੇਗੜ ਸਾਹਿਬ ਸਮਰੂਪ ਜੰਗਰਾਓ ਵਿਖੇ ਇਸ ਦੇ ਖਿਲਾਫ ਇਸੇ ਤਰੀਕੇ ਦੇ ਕਾਫੀ ਸ਼ਿਕਾਇਤਾਂ ਮਿਲ ਜਾਈਆਂ। ਸੋ ਇਹ ਸਾਨੂੰ ਕਾਫੀ ਟਾਈਮ ਤੋਂ ਪਤਾ ਲੱਗ ਸੀ ਜਿਵੇਂ ਸਾਡੇ ਕੋਲ ਇਸ ਦੇ ਖਿਲਾਫ ਕਾਫੀ ਸ਼ਿਕਾਇਤਾਂ ਵੀ ਮਸੂਰ ਹੋ ਰਹੀਆਂ ਸਨ। ਸੋ ਜੋ ਇਸ ਦੀ ਅਗਲੇ ਦੀ ਪੁਸ਼ਟੀ ਕੀਤੀ ਆ ਇਸ ਨੇ ਪੁਸ਼ਟੀ ਦੇ ਵਿੱਚ ਮੰਨਿਆ ਵਾ ਕਿ ਉਸਨੇ ਜੋ 7818 ਕਾਰਸ ਨੂੰ ਵਕਤ ਵਕਤ ਦਿੱਲੀ ਪੂਰਬੀ ਬਾਜ਼ਾਰ ਤੋਂ ਲੈ ਕੇ ਆਇਆ। ਇਸ ਤੋਂ ਬਾਅਦ ਇਹ ਇੱਕ ਕਾਰ ਬਦਲ ਕੇ ਅਗਲੇ ਦਸਤੀ ਕਾਰ ਲੈ ਕੇ ਤੇ ਪੈਸੇ ਢਵਾ ਲੈਂਦਾ। ਇਸਨੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਫਵਾਦਤਾ ਮੰਨੀਆਂ ਨੇ। ਸੋ ਸਿਨ ਯੂਡ ਦੇ ਰਿਗੈਦਰ ਕਰਦੇ ਹਨ ਜੋ ਮਾਲਕ ਨਹੀਂ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਆ ਮੈਂ ਇਸ ਵੀਡੀਓ ਦੇ ਜ਼ਰੀਏ ਵੀ ਸਾਰੇ ਲੋਕਾਂ ਨੂੰ ਇਹ ਹੀ ਕਹਾਂਗਾ ਕਿ ਅਗਰ ਕਿਸੇ ਵੀ ਬੰਦੇ ਦੇ ਨਾਲ ਅਗਰ ਪੀਟੀਐਮ ਬਦਲ ਕੇ ਉਸ ਨਾਲ ਕਰਦੀ ਹੋਈ ਹੈ ਤਾਂ ਤੁਰੰਤ ਰੁਝਾਨਾ ਅਧਿਆਪੀ ਦੇ ਜਾਂ ਐਸਐਚਓ ਦਾਕਾ ਜਾਂ ਮੇਰੇ ਨਾਲ ਡੀਐਸਪੀ ਦਾਕਾ ਨਾਲ ਸੰਪਰਕ ਕਰੋ ਤਾਂ ਕਿ ਸਾਨੂੰ ਲੋਕਾਂ ਨੂੰ ਇਸ ਮਕਦਮੇ ਵਿੱਚ ਮਦਦ ਇਹ ਬਣਾ ਸਕੀਏ ਤੇ ਜੋ ਉਹਨਾਂ ਦੇ ਪੈਸੇ ਠੱਗੇ ਗਏ ਨੇ ਉਹ ਬੈਂਕ ਤੋਂ ਜਾਂ ਫਿਰ ਸਟੋਰ ਤੋਂ ਜੇ ਉਸੇ ਖਬਰ ਇਹ ਕਰਾਂਗੇ ਉਹਨਾਂ ਨੂੰ ਵਾਪਸ ਲੈ ਸਕੀਏ ਸੋਸੀ ਕ੍ਰਾਈਮ ਦੇ ਅਗੇਂਸਟ ਜੇ ਸਾਨੂੰ ਕੋਈ ਵੀ ਹੋਰ ਵੀ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਕੋਲ ਇਸ ਬੰਦੇ ਦਾ ਤਿੰਨ ਦਿਨ ਦਾ ਰਿਮਾਂਡ ਹੈ ਸੋ ਰਿਮਾਂਡ ਕਰਾਉਣ ਦੇ ਉਹ ਵੀ ਡੀਟੇਲ ਦੇ ਵਿੱਚ ਕੁਝ ਕੀਤੇ ਜਾਓ ਤੇ ਹੋਰ ਵੀ ਇਸ ਤੋਂ ਕਾਫੀ ਰਿਕਵਰੀ ਦੀ ਵਾਰਦਾਤਾਂ ਪੇਸ਼ ਹੋਣ ਦੀ ਸਾਨੂੰ ਉਮੀਦ ਹੈ